ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਗੱਲ ਮੇਰੀ ਤੁਸੀਂ ਹਮੇਸ਼ਾ ਯਾਦ ਰੱਖਣਾ, ਅਗਰ ਤੁਸੀਂ ਕਿਸੇ ਸਿੱਧੇ ਸਾਦੇ ਬੰਦੇ ਨਾਲ, ਭੋਲੇ ਭਾਲੇ ਬੰਦੇ ਨਾਲ ਕਿਸੇ ਪ੍ਰਕਾਰ ਦੀ ਕੋਈ ਚਲਾਕੀ, ਕੋਈ ਧੋਖਾ, ਫਰੇਬ ਕਰ ਰਹੇ ਹੋ, ਤਾਂ ਤੁਸੀਂ ਸਿੱਧਾ ਉੱਪਰ ਵਾਲੇ ਨੂੰ, ਪਰਮਾਤਮਾ ਨੂੰ ਆਪਣੇ ਖਿਲਾਫ ਕਰ ਰਹੇ ਹੋ। ਇਹ ਗੱਲ ਮੇਰੀ ਹਮੇਸ਼ਾ ਯਾਦ ਰੱਖਣਾ, ਕਿਉਂਕਿ ਸਿੱਧੇ ਸਾਦੇ ਭੋਲੇ ਭਾਲੇ ਬੰਦੇ ਨਾਲ ਹਮੇਸ਼ਾ ਪਰਮਾਤਮਾ ਹੁੰਦਾ ਹੈ, ਉਹਨਾਂ ਦਾ ਖਿਆਲ ਸਿਰਫ ਪਰਮਾਤਮਾ ਰੱਖਦਾ ਹੈ। ਅਗਰ ਤੁਸੀਂ ਕਿਸੇ ਭੋਲੇ ਭਾਲੇ ਬੰਦੇ ਨਾਲ ਕਿਸੇ ਪ੍ਰਕਾਰ ਦੀ ਕੋਈ ਚਲਾਕੀ, ਧੋਖਾ, ਫਰੇਬ ਕਰ ਰਹੇ ਹੋ, ਤਾਂ ਤੁਸੀਂ ਸਿੱਧਾ ਪਰਮਾਤਮਾ ਨੂੰ ਆਪਣੇ ਖਿਲਾਫ ਕਰ ਰਹੇ ਹੋ, ਉਸ ਵਾਹਿਗੁਰੂ ਜੀ ਨੂੰ, ਉਸ ਅਕਾਲ ਪੁਰਖ ਜੀ ਨੂੰ ਆਪਣੇ ਖਿਲਾਫ ਕਰ ਰਹੇ ਹੋ। ਇਸ ਕਰਕੇ ਜ਼ਿੰਦਗੀ ਵਿੱਚ ਕਦੇ ਵੀ ਕਿਸੇ ਭੋਲੇ ਭਾਲੇ ਬੰਦੇ ਨਾਲ ਚਲਾਕੀ ਨਹੀਂ ਕਰਨੀ, ਧੋਖਾ ਨਹੀਂ ਕਰਨਾ, ਫਰੇਬ ਨਹੀਂ ਕਰਨਾ, ਨਹੀਂ ਤਾਂ ਫਿਰ ਪ੍ਰਮਾਤਮਾ ਵੱਲੋਂ ਤੁਹਾਨੂੰ ਅਜਿਹੀ ਸਜ਼ਾ ਮਿਲੇਗੀ ਕਿ ਫਿਰ ਤੁਸੀਂ ਉਸ ਸਜ਼ਾ ਤੋਂ ਬਚ ਨਹੀਂ ਸਕਦੇ, ਬੜੀ ਭਿਆਨਕ ਸਜ਼ਾ ਮਿਲੂਗੀ। ਇਸ ਕਰਕੇ ਸੋਚ ਸਮਝ ਕੇ ਕਿਸੇ ਸਿੱਧੇ ਸਾਦੇ ਬੰਦੇ ਨੂੰ ਤੰਗ ਕਰਨਾ, ਪਰੇਸ਼ਾਨ ਕਰਨਾ, ਧੋਖਾ ਕਰਨਾ, ਸੋਚ ਸਮਝ ਕੇ ਇਹ ਕੰਮ ਕਰਿਆ ਜੇ, ਕਿਉਂਕਿ ਤੁਹਾਨੂੰ ਫਿਰ ਫਲ ਭੁਗਤਣਾ ਪੈਣਾ ਹੈ ਤੇ ਫਲ ਇੰਨਾ ਭਿਆਨਕ ਹੋਵੇਗਾ ਕਿ ਤੁਹਾਡੇ ਪੈਰਾਂ ਤਲੋਂ ਜ਼ਮੀਨ ਨਿਕਲ ਜਾਵੇਗੀ। ਇਸ ਕਰਕੇ ਸੋਚ ਸਮਝ ਕੇ ਕਦਮ ਚੁੱਕਿਆ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।